ਚੱਕ ਕਿਉਂ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਚੰਗੀ ਤਾਜੀ ਸੂਈ ਸਵਾਈ HF ਨਸਲ ਦੀ ਟੌਪ ਦੀ ਵਹਿੜ ਵਿਖਾਉਣੀ ਆ, ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਹ ਖਾਸ ਗੱਲ ਹੋਰ ਆ ਕਿ ਬੱਚਾ ਵੀ ਮਗਰ ਵੱਛੀ ਆ, ਹੈ ਵੀ ਚੰਗੇ ਸੀਮਨ ਦੀ ਆ, ਹੈ ਵੀ ਐਰ ਸ਼ਹਿਰ ਬਰੀਡ ਦੀ, ਪਿੰਕ ਨੋਜ਼ ਵਾਲੀ ਆ। ਜੇਰ ਇਹਦੀ ਪੈ ਗਈ ਆ, ਜਦੋਂ ਵੀਡੀਓ ਆਪਾਂ ਸਟਾਰਟ ਕੀਤੀ ਆ, ਚਲਦੀ ਚਲਦੀ ਵੀਡੀਓ ਦੇ ਵਿੱਚ ਹੀ ਕਰਮ ਵਾਲੀ ਨੇ ਜੇਰ ਸੱਟਤੀ ਸੀ। ਇਨਫੋਰਮੇਸ਼ਨ ਲੈ ਦੇਣਾ, ਪੁੱਛਦੇ ਹਾਂ ਕਿੰਨਾ ਦੁੱਧ ਬਾਅਦ, ਕਿੰਨਵਾਂ ਸੂਆ ਤੇ ਕੀ ਵੀਰ ਮੁੱਲ ਕਰਦਾ, ਉਹ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਜੀ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਜੀ।
9876624531 ਬਾਈ।
ਇੱਕ ਵਾਰੀ ਫੇਰ ਦੱਸ।
9876624531 ਜੀ।
ਕਿੰਨਵਾਂ ਸੂਆ ਜਸ਼ਨ?
ਇਹ ਵੀਰੇ ਦੂਜੇ ਸੂਏ ਸੂਈ ਆ ਵੈੜ। ਇਹਨੂੰ 1.5 ਘੰਟਾ ਹੋਇਆ ਸੀ ਵੀਰੇ ਸੂਈ ਨੂੰ, ਤੇ ਹੁਣ ਤੇਰੇ ਸਾਹਮਣੇ ਜੇਰ ਪੈ ਗਈ।
ਸਹੀ ਆ।
ਹਾਂਜੀ, ਤੇ ਮਗਰ ਵੀਰੇ ਵੱਛੀ ਹੈ, ਹੈ ਚੰਗੇ ਸੀਮਨ ਦੀ, ਆਪਾਂ ਪੁੱਛਿਆ ਨਹੀਂ ਸੀਗਾ। ਤੇ ਐਵੇਂ ਗੱਪ ਮਾਰਨ ਦਾ ਕੋਈ ਫਾਇਦਾ ਨਹੀਂ, ਬੰਦਾ ਜਿਹੜਾ ਆਪ ਪਰਖੂ ਹੋਇਆ ਆਪ ਹੀ ਵੇਖ ਲੂਗਾ ਵੀਰੇ। ਐਰ ਸ਼ਹਿਰ ਦੀ ਆ ਵੀਰੇ।
ਠੀਕ ਹੈ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਜਸ਼ਨ?
ਦੁੱਧ ਵੀਰੇ ਜਿਵੇਂ ਲੇਵਾ ਤਿਆਰ ਆ, ਐਂ ਤਾਂ ਭਲਾ 24-25 ਕਹਿ ਦੇ ਵੀਰੇ, ਅਗਲਾ ਮੰਨ ਲੂ, ਪਰ 20 ਤੋਂ 22 ਲੀਟਰ ਦੁੱਧ ਨਾਰਮਲ ਚਵਾਉਣ ਦਾ ਹੱਕ ਬਣਦਾ।
ਹਾਂ, ਇਹਨਾਂ ਦਾ ਪਿਆਉਣ ਦਾ ਹੱਕ।
ਹਾਂਜੀ।
ਕੱਢੀਏ ਬਾਹਰ ਨੂੰ। ਕੋਈ ਧਾਰਾਂ ਧੂਰਾਂ ਮਾਰ ਕੇ ਵੇਖੀਆਂ, ਕਿਵੇਂ ਚਵਾਈ?
ਇੱਕ ਨੰਬਰ ਚਵਾਈ ਹੈ ਵੀਰੇ, ਆਪਾਂ ਵਿੱਚ ਵੀ ਧਾਰਾਂ ਮਾਰ ਦਾਂਗੇ।
ਠੀਕ ਹੈ ਦੋਸਤੋ, ਚਵਾਈ ਦੀ ਵੀਰ ਦੱਸਦਾ ਇੱਕ ਨੰਬਰ ਆ। ਵੀਡੀਓ ਦੇ ਵਿੱਚ ਵੀ ਬਾਈ ਕਹਿੰਦਾ ਆਪਾਂ ਧਾਰਾਂ ਮਾਰ ਕੇ ਵਿਖਾ ਦਿਆਂਗੇ। ਦੂਜੇ ਸੂਏ ਕਰਮਾਂ ਵਾਲੀ ਸੂਈ ਹੈ, ਜੇਰ ਵਾਲੇ ਪਾਸੇ ਡਨ ਆ ਜਮਾਂ ਬੱਠਲ ਜੇਰ ਦਾ। ਮਗਰ ਟੌਪ ਦੀ ਵੱਛੀ, ਬਾਅਦ ਚ ਵੱਛੀ ਦੁਬਾਰਾ ਵੀ ਵਿਖਾ ਦੇਣਾ, ਕੇਰਾਂ ਵਹਿੜ ਵਿਖਾ ਦਿੰਨੇ ਆ ਤੋਰ ਕੇ। ਦੂਜਾ ਸੂਆ, HF ਨਸਲ ਦੀ, ਤਾਜੀ ਸੂਈ ਸਵਾਈ, ਟੌਪ ਦੀ ਵੱਛੀ। ਵਜਨ ਵਜਨ ਬਹੁਤ ਹੈ, ਸੋਹਣਾ ਬੋਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਹੈ। ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ, ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਉੱਪਰੋਂ 1.25 ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਕੋਈ ਫੋਟ ਨਹੀਂ, ਛਾਂਗ ਨਹੀਂ। ਚਿੱਟੇ ਰੰਗ ਦੀ ਵੱਛੀ ਆ, ਵਿੱਚ ਕਾਲੇ ਰੰਗ ਦੇ ਬਲੈਕ ਕਲਰ ਦੇ ਮੋਟੇ ਡੱਬ ਆ। ਭਲਵਾਨਾਂ ਵਾਂਗੂ ਤੁਰਦੀ ਆ, ਪੱਟ ਚੌੜੇ ਕਰ ਕਰ। ਕਹਿਣ ਨੂੰ ਤਾਂ ਬਾਈ ਕਹਿੰਦਾ ਭਾਵੇਂ 24-25 ਕਿਲੋ ਦੁੱਧ ਕਹਿ ਦਈਏ ਹਵਾਨੇ ਦੇ ਹਿਸਾਬ ਨਾਲ, ਤਾਂ ਵੀ ਅਗਲੇ ਨੇ ਮੰਨ ਲੈਣਾ, ਪਰ 20-22 ਕਿਲੋ ਦੁੱਧ ਦੀ ਵੀਰ ਕਹਿੰਦਾ ਗਾਰੰਟੀ ਆ, ਖੁੱਲ੍ਹਾ ਪਿਆ ਜੂ। ਬਾਕੀ ਤੁਹਾਨੂੰ ਵੀ ਪਤਾ ਹੁਣ ਰੁੱਤ ਵਧੀਆ ਆ ਗਈ, ਅੱਗੇ ਸਿਆਲ ਆ ਜਾਣੇ ਆ, ਤੇ ਜੇ ਸਿਆਲਾਂ 'ਚ ਜਾਤ ਵਾਲੀ ਵੱਛੀ 20-22 ਕਿਲੋ ਦੁੱਧ ਦਰਮਿਆਨੀ ਸੇਵਾ ਤੇ ਨਹੀਂ ਦਿੰਦੀ, ਫਿਰ ਦੇਸੀ ਢਾਂਡੀ ਨੇ ਥੋੜ੍ਹੀ ਇੰਨਾ ਦੁੱਧ ਦੇਣਾ। ਸੀਲ ਸਾਊ ਫੁੱਲ ਆ, ਚਾਰੂ ਚੂਰੂ ਪੂਰੀ ਖੁੱਲ੍ਹੀ ਆ, ਬਾਈ ਕਹਿੰਦਾ ਕੁਛ ਮਰਜ਼ੀ ਪਾ ਦੇ ਅਗਲਾ। ਥਣ ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਣਾਂ ਦੀ ਸਾਫ ਸੁਥਰੀ, ਫੋਟ ਛਾਂਗ ਭੋਰਾ ਵੀ ਨਹੀਂ, ਪੂਰੀ ਭਾਰੀ ਫੁੱਲ ਵਜਨ ਵਾਲੀ, ਦੂਜਾ ਸੂਆ, ਤਾਜੀ ਸੂਈ ਸਵਾਈ, ਟੌਪ ਦੀ ਵੱਛੀ।
ਮੁੱਲ ਬਾਈ ਜਸ਼ਨ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਤਾਂ ਵੀਰੇ ਕਰਨ ਨੂੰ 75 ਕਰ ਦਈਏ ਤਾਂ ਵੀ ਵਿਕ ਜੂ, ਪਰ 72,000 ਦੀ ਦੇ ਦਾਂਗੇ ਬਾਈ।
ਠੀਕ ਹੈ।
ਹਾਂਜੀ।
ਦੋਸਤੋ, ਮੁੱਲ ਕਰਨ ਨੂੰ ਬਾਈ ਕਹਿੰਦਾ ਭਾਵੇਂ 75,000 ਕਰ ਦਈਏ ਤਾਂ ਵੀ ਵਿਕ ਜਾਣੀ ਆ, ਤੇ ਇਹ ਚ ਕੋਈ ਸ਼ੱਕ ਵੀ ਨਹੀਂਗੀ। ਵੱਛੀ ਬਹੁਤ ਚੰਗੀ ਆ, ਇੰਨਾ ਦੁੱਧ ਚਵਾ ਕੇ ਬੜੇ ਆਰਾਮ ਨਾਲ ਵਿਕ ਜਾਣਾ, ਪਰ ਬਾਈ ਕਹਿੰਦਾ ਜਾਇਜ਼ ਡਿਮਾਂਡ ਜਿਹੜੀ 72,000, ਉਹਦੇ ਚ ਛੋਟ ਛੱਪਾ ਮਾਨ ਤਾਨ ਹੋ ਜੂ, ਬੇਫਿਕਰ ਹੋ ਕੇ ਅਗਲਾ ਆ ਜੇ। ਧਾਰਾਂ ਬਾਈ ਕਹਿੰਦਾ ਮਾਰੀਆਂ ਸੀਗੀਆਂ, ਵੱਛੀ ਨੂੰ ਵੀ ਬੌਲਾ ਪਿਆਇਆ, ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਨਿਕਲੀ ਆ। ਬਾਕੀ ਹੁਣ ਤੁਹਾਨੂੰ ਵੀ ਵੀਰ ਕਹਿੰਦਾ ਚੱਲਦੀ ਵੀਡੀਓ 'ਚ ਧਾਰਾਂ ਮਾਰ ਕੇ ਵਿਖਾ ਦਿਆਂਗੇ। ਚਵਾਈ ਵਾਲੇ ਪਾਸੋਂ ਵੀਰ ਕਹਿੰਦਾ ਬੇਫਿਕਰ ਹੋ ਜਿਓ, ਚਵਾਈ ਦੀ ਇੱਕ ਨੰਬਰ ਹੈ।
ਬਾਕੀ ਐ ਨਹੀਂ ਵੀਰੇ, ਜਿਵੇਂ ਵੈੜ ਸੂਈ ਆ, ਲਿੱਸੀ ਛਿੱਕੀ ਕੋਈ ਨਹੀਂ ਹੋਏਗੀ, ਉਵੇਂ ਹੀ ਪਈ ਆ ਰਾਤ।
ਹਾਂ ਦੋਸਤੋ, ਨਹੀਂ ਕਈ ਪਸ਼ੂ ਤਾਜ਼ਾ ਸੂਆ ਸੂਆ ਜਿਹਾ ਮੰਨ ਜਾਂਦੇ ਹੁੰਦੇ ਆ, ਪਰ ਕਰਮਾਂ ਵਾਲੀ ਰਾਜੀ ਵੱਛੀ ਆ, ਚਾਰ ਚੁਫੇਰੋਂ ਉਵੇਂ ਗੋਲ ਮਟੋਲ ਪਈ ਆ। ਧਾਰਾਂ ਮਾਰ ਕੇ ਹੁਣ ਤੁਹਾਨੂੰ ਵਿਖਾ ਦਿੰਨੇ ਆ। ਬੱਚਾ ਬਹੁਤ ਚੰਗਾ, ਜੇ ਕੋਈ ਭੈਣ ਭਰਾ ਵਧੀਆ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਟੌਪ ਦੀ ਵੱਛੀ ਤਿਆਰ ਹੋ ਜੂ। ਮਗਰ ਐਰਸ਼ਾਇਰ ਬਰੀਡ ਦੀ ਆ, ਪਿੰਕ ਨੋਜ਼ ਵਾਲੀ। ਬਾਕੀ ਤੁਹਾਨੂੰ ਵੀ ਪਤਾ ਐਰਸ਼ਾਇਰ ਬਰੀਡ ਦੇ ਜਾਨਵਰ ਵੀ ਘੱਟ ਹੈ।
ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ ਵੀਰੇ ਵੱਛੀ ਦਾ।
ਹਾਂ, ਬਾਕੀ ਜੇ ਗੱਲ ਇਹ ਵੀ ਸਹੀ ਆ, ਜੇ ਕਿਤੇ ਵੱਛਾ ਹੁੰਦਾ ਲਿਜਾਣਾ ਫੇਰ ਵੀ ਪੈਣਾ ਸੀ ਨਾਲ, ਕਿਉਂਕਿ ਤਾਜੀ ਸੂਈ ਆ, ਜਿਹੜਾ ਤੁਸੀਂ 2-2.5 ਮਹੀਨੇ ਦੁੱਧ ਪਿਆਉਣਾ ਸੀ ਉਹ ਐਵੇਂ ਜਾਣਾ ਸੀ। ਆ ਚਵਾਈ ਵੇਖ ਲਓ, ਪੂਰੀ ਮੋਟੀ ਧਾਰ ਹੈ, ਗੂਠੇ ਵਰਗੀ ਚਵਾਈ, ਇੱਕ ਨੰਬਰ ਜਮਾ, ਕੋਈ ਭੂਰ ਨਹੀਂ, ਛਿੱਟਾ ਨਹੀਂ। ਬਾਕੀ ਤੁਹਾਨੂੰ ਖੜਕੇ ਤੋਂ ਹੀ ਅੰਦਾਜ਼ਾ ਲੱਗ ਗਿਆ ਹੋਣਾ, ਚਵਾਈ ਦੀ ਇੱਕ ਨੰਬਰ।
ਨਿਆਣਾ ਵੀ ਤਾਂ ਪਾਇਆ ਵੀਰੇ, ਕਈ ਕਹਿ ਦਿੰਦੇ ਨਾ ਭੈਣ ਭਰਾ ਵੀ ਨਿਆਣਾ ਨਹੀਂ ਪਾਉਂਦਾ ਪਸ਼ੂ। ਆ ਤੁਹਾਡੇ ਸਾਹਮਣੇ ਪਾ ਕੇ ਧਾਰਾਂ ਮਾਰੀ।
ਸਹੀ ਆ ਦੋਸਤੋ, ਨਿਆਣਾ ਵੀਰ ਕਹਿੰਦਾ ਉਦਾਂ ਹੀ ਪਾ ਲਿਆ। ਕਈ ਭੈਣ ਭਰਾ ਨਿਆਣਾ ਪਾ ਕੇ ਚਵਾਈ ਕਰਦੇ ਆ, ਬਾਅਦ ਚ ਵੀਰ ਕਹਿੰਦਾ ਅਗਲੇ ਪੁੱਛ ਲੈਂਦੇ ਆ ਬਾਈ ਨਿਆਣਾ ਪਵਾ ਲੈਂਦੀ ਆ, ਤਾਂ ਬਾਈ ਕਹਿੰਦਾ ਨਿਆਣਾ ਪਾ ਕੇ ਆਪਾਂ ਧਾਰਾਂ ਮਾਰੀਆਂ।
ਬਾਕੀ ਦੂਜੀ ਗੱਲ ਵੀਰੇ, ਸਾਰੀ ਤਸੱਲੀ ਇਹਦੇ ਵਿੱਚ ਹੋ ਗਈ। ਮੇਨ ਗੱਲ ਹੁੰਦੀ ਜੇਰ ਦੀ, ਜੇਰ ਵੀ ਪਈ ਆ, ਧਾਰਾਂ ਵੀ ਮਰਾਤੀਆਂ। ਦੂਜੀ ਗੱਲ ਐ ਨਹੀਂ ਕੋਈ ਲੌਂਕਮਾ ਲੇਵਾ, ਫਿਟਿੰਗ ਵਾਲਾ ਲੇਵਾ।
ਦੋਸਤੋ, 16 ਆਨੇ ਵਹਿੜ ਆ, ਜੇਰ ਵਾਲੇ ਪਾਸੋਂ ਓਕੇ ਆ, ਜੇਰ ਦੀ ਵੀਡੀਓ ਵੇਖ ਲਓ। ਬਾਕੀ ਚੱਲਦੀ ਵੀਡੀਓ 'ਚ ਜੇਰ ਪਈ ਹੈ, ਤੁਹਾਡੇ ਸਾਹਮਣੇ ਹੀ ਪਈ ਹੈ। ਬੱਚਾ ਮਗਰ, ਬਹੁਤ ਚੰਗੀ ਵੱਛੀ, ਬਿਲਕੁਲ ਸਸਤੇ ਮੁੱਲ ਦੀ, ਦੂਜਾ ਸੂਆ, ਤਾਜੀ ਸੂਈ ਸਵਾਈ, ਟੌਪ ਦੀ ਵੱਛੀ। ਇਹੀ ਵੱਛੀ ਜੇ ਕਿਤੇ ਫਾਰਮ 'ਚੋਂ ਲੈਨੇ ਆਪਾਂ 22-24 ਕਿਲੋ ਦੁੱਧ ਵਾਲੀ, ਲੱਖ ਰੁਪਏ ਤੋਂ ਘੱਟ ਫਾਰਮ ਵਾਲਾ ਕੋਈ ਵੀ ਨਹੀਂ ਦਿੰਦਾ। ਬਾਕੀ ਬਿਲਕੁਲ ਜਾਇਜ਼ ਮੁੱਲ ਹੈ। ਮੁੱਲ ਕਰਨ ਨੂੰ ਬਾਈ ਕਹਿੰਦਾ ਭਾਵੇਂ 75 ਦੀ ਵੇਚ ਦਈਏ, ਪਰ 72,000 ਚੋਂ ਬਾਈ ਕਹਿੰਦਾ ਛੋੜ ਕਰ ਦੂੰਗਾ। ਜਿਹੜੇ ਵੀ ਭੈਣ ਭਰਾ ਦੇ ਇਹ ਦੂਜਾ ਸੂਆ HF ਨਸਲ ਦੀ ਤਾਜੀ ਸੂਈ ਸਵਾਈ ਟੌਪ ਦੀ ਵੱਛੀ ਪਸੰਦ ਆਉਂਦੀ ਹੈ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।